ਇੱਥੇ ਪਸ਼ੂਆਂ ਵਾਸਤੇ?
ਪਸ਼ੂ ਇਹ ਗੁੱਜਰਾਂ ਦੇ ਜੀ।
ਅੱਛਾ।
ਹਾਂਜੀ, ਬਾਕੀ ਆਪਣੇ ਕਿਸਾਨਾਂ ਨੇ ਵੀ ਇੱਧਰ ਉੱਧਰ ਬੱਧੇ ਰੋਡ ਦੇ ਉੱਤੇ ਹੀ ਗਾੜੀ। ਹਾਂਜੀ, ਹਾਂਜੀ।
ਤੇ ਹੜ੍ਹ ਪੀੜਤਾਂ ਦੇ ਨਾਲ ਜਿਹੜੀ ਆ ਉਹਨਾਂ
ਉਹ ਮਦਦ ਆਉਂਦੀਆਂ ਥੋੜੀ ਥੋੜੀ ਇਸ ਤਰ੍ਹਾਂ। ਹਾਂਜੀ।
ਇੱਥੇ ਕਿਸ ਚੀਜ਼ ਦੀ ਲੋੜ ਆ, ਭੇਜੀ ਅਸੀਂ?
ਹਾਂ, ਚਾਰ ਦੀ ਲੋੜ ਤੇ ਸੈਲਡ ਦੀ, ਸੈਲਡ ਦੀ ਲੋੜ।
ਹਾਂਜੀ, ਹਾਂਜੀ।
ਲੰਗਾਹ ਸਾਹਿਬ, ਸਤਿ ਸ਼੍ਰੀ ਅਕਾਲ।
ਇੱਥੇ ਕਹਿੰਦੇ ਜੀ, ਹਾਂਜੀ, ਚਾਰਾ
ਲੋਗੋ ਲਾ ਦਿਓ ਆਪਦਾ। ਲਗਾਤਾਰ।
ਅਸੀਂ ਤੁਹਾਡੇ ਕੋਲੇ ਹੁਣੀ ਚਾਰਾ ਭੇਜਦੇ ਹਾਂ।
ਚਾਰਾ
ਜਾਨਵਰਾਂ ਵਾਸਤੇ। ਠੀਕ ਹੈ ਸਰ। ਉਹ ਕਿੱਥੇ ਆਪਣਾ ਮੁੰਡਾ?
ਸਾਡੇ ਸਾਹਿਬ ਦੇ ਬਾਦਲ ਸਾਹਿਬ, ਸਾਡੇ ਤਾਂ ਡੁੱਬੇ, ਕਿਸੇ ਨੇ ਪੁੱਛਿਆ ਹੀ ਨਹੀਂ ਇੱਧਰ।
ਨਹੀਂ, ਨਹੀਂ,
ਹਾਂ, ਇੱਥੇ ਲਗਾ ਦੇ। ਉਦਾਂ ਹੀ ਇੱਧਰ ਚਾਰ
ਦੇਖੋ ਜੀ, ਅੱਗੋਂ ਸਾਈਡ ਤੇ ਆ ਸਕਦੇ।
ਤਰਫ ਜਿੱਥੇ ਮੈਂ ਖੜਾ ਹਾਂ, ਚਾਰੋਂ ਤਰਫ ਤਬਾਹੀ ਹੈ। ਮੈਨੂੰ ਲੱਗਦਾ ਹੈ ਤਕਰੀਬਨ 70-80 ਪਿੰਡ ਇੱਧਰ ਸਾਰੇ ਸਾਰੇ ਬਿਲਕੁਲ ਤਬਾਹ ਹੋਏ ਪਏ ਆ। ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰਾ ਵੀ ਬੈਠਾ, ਉਹਨਾਂ ਦੀ ਪਸ਼ੂ ਆਏ, ਇਹਨਾਂ ਨੂੰ ਹੁਣ ਚਾਰੇ ਦੀ ਲੋੜ ਹੈ। ਤੇ ਮੈਂ ਲੰਗਾਹ ਸਾਹਿਬ ਨੂੰ ਮੈਂ ਕਹਿਤਾ ਕਿ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ, ਤੇ ਤੁਸੀਂ ਕੱਲ, ਅੱਜ ਸ਼ਾਮ ਤੱਕ, ਕੱਲ ਤੱਕ ਆਪਾਂ ਸਾਰੇ ਪਿੰਡਾਂ 'ਚ, ਇੱਥੇ ਜਿਹੜੀ ਵੱਡੀ ਲੋੜ ਹੈ, ਇੱਥੇ ਕਿਸ਼ਤੀਆਂ ਦੀ, ਜਿਵੇਂ ਮੈਂ ਗੱਲ ਕੀਤੀ ਹੈ, ਕਿਸ਼ਤੀਆਂ ਦੀ ਲੋੜ ਹੈ ਪਿੰਡ ਲੋਕਾਂ ਨੂੰ ਕੱਢਣ ਵਾਸਤੇ। ਲੋਕਾਂ ਨੂੰ ਕੱਢਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ।